ਫਗਵਾੜਾ ਨਜ਼ਦੀਕ ਪਿੰਡ ਬੀੜਪੁਆਦ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਭੇਦਭਰੇ ਹਾਲਾਤਾਂ ਵਿੱਚ ਮੌਤ ਹੋਣ ਦੀ ਸੂਚਨਾ ਮਿਲੀ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਬੂਟਾ ਰਾਮ ਪੁੱਤਰ ਬਲਵੀਰ ਚੰਦ ਵਾਸੀ ਭੁੱਲਾਰਾਈ ਹਾਲ ਵਾਸੀ ਬੀੜਪੁਆਦ ਵਜੋਂ ਹੋਈ ਹੈ। ਇਸ ਸੰਬੰਧੀ ਮ੍ਰਿਤਕ ਨੌਜਵਾਨ ਦੀ ਪਤਨੀ ਕਿਸ਼ਨ ਦੇਵੀ ਅਤੇ ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਬੂਟਾ ਰਾਮ ਘਰੋਂ ਆਪਣੇ ਮੋਟਰਸਾਈਕਲ ਤੇ ਕਿਸੇ ਕੰਮ ਲਈ ਗਿਆ ਸੀ, ਪਰ ਉਸ ਦੀ ਭੇਦਭਰੇ ਹਾਲਾਤਾਂ ਵਿੱਚ ਮੌਤ ਹੋ ਗਈ, ਜਿਸ ਦੀ ਲਾਸ਼ ਬਾਈਪਾਸ ਤੇ ਸਥਿਤ ਇੱਕ ਪੈਟਰੋਲ ਪੰਪ ਦੀ ਬੈਕ ਸਾਈਡ ਤੋਂ ਬਰਾਮਦ ਹੋਈ ਹੈ। ਉਨ੍ਹਾਂ ਕਿਹਾ ਕਿ ਇਸ ਸੰਬੰਧੀ ਉਨ੍ਹਾਂ ਥਾਣਾ ਸਦਰ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ। ਉਨ੍ਹਾਂ ਮੰਗ ਕੀਤੀ ਕਿ ਪੁਲਿਸ ਇਸ ਸਾਰੇ ਮਾਮਲੇ ਦੀ ਬਰੀਕੀ ਨਾਲ ਪੜਤਾਲ ਕਰੇ।
ਮੇਰੇ ਹਸਬੈਂਡ ਨਾਲ ਹਾਦਸਾ ਜਿਹੜਾ ਕੱਲ੍ਹ ਮੇਰੇ ਕੋਲ ਸਵੇਰੇ ਸਾਢੇ ਅੱਠ ਪੌਣੇ ਨੌ ਚਲੇ ਗਏ ਆ। ਕਹਿੰਦੇ ਮੈਂ ਕੰਮ 'ਤੇ ਜਾਣਾ। ਮੈਂ ਕਿਹਾ ਚਲੋ ਠੀਕ ਆ, ਕੋਈ ਨਹੀਂ, ਜਾਇਓ ਤੁਸੀਂ। ਇੱਥੋਂ ਸਰ ਚਲੇ ਗਏ ਆ, ਪਰ ਫਿਰ ਮੈਨੂੰ ਮੈਂ ਉਹਨਾਂ ਨੂੰ ਫੋਨ ਲਾਉਂਦੀ ਸੀਗੀ, ਉਹਨੇ ਚੱਕਿਆ ਨਹੀਂ। ਮੁੜ ਕੇ ਮੈਨੂੰ ਸਾਢੇ ਦਸ ਵਜੇ ਫੋਨ ਆਇਆ। ਫਿਰ ਕਹਿੰਦੇ ਕੀ ਕਰਦੇ ਆ? ਮੈਂ ਕਿਹਾ ਮੈਂ ਤਾਂ ਕੁਛ ਨਹੀਂ, ਘਰ ਦਾ ਕੰਮ ਹੀ ਨਿਬੇੜ ਕੇ ਹਟੇ ਆ। ਕਹਿੰਦੇ ਅੱਛਾ ਚਲੋ ਠੀਕ ਆ, ਫਿਰ ਤੁਸੀਂ ਸੌਂ ਲਓ, ਰੈਸਟ ਕਰ ਲਓ। ਮੈਂ ਕਿਹਾ ਚਲੋ ਠੀਕ ਆ। ਮੈਂ ਸਰ ਉਹਨਾਂ ਨੂੰ ਫਿਰ ਸਵਾ ਗਿਆਰਾਂ ਵਜੇ ਫੋਨ ਲਾਉਂਦੀ ਸੀ, ਫੋਨ ਸਵਿਚ ਆਫ ਹੀ ਆਉਂਦਾ ਸੀਗਾ। ਸਾਢੇ ਦਸ ਵਜੇ ਮੈਨੂੰ ਉਹਨਾਂ ਦੀ ਕਾਲ ਆਈ, ਯਾਨੀ ਕਿ ਉਦੋਂ ਮੇਰੇ ਨਾਲ ਉਹਨਾਂ ਨੇ ਗੱਲ ਕੀਤੀ ਆ। ਮੁੜ ਕੇ ਫਿਰ ਮੈਂ ਸਵਾ ਕੁ ਗਿਆਰਾਂ ਵਜੇ ਰੈਸਟ ਕਰਕੇ ਫੋਨ ਲਾਇਆ, ਫੋਨ ਨਹੀਂ ਔਨ ਉਹਨਾਂ ਦਾ ਹੋਇਆ। ਇਹ ਮੈਂ ਇੱਦਾਂ ਫੋਨ ਲਾਉਂਦੀ ਰਹੀ, ਹੋਇਆ ਨਹੀਂ ਔਨ। ਇੱਕ ਵੱਜ ਕੇ ਪੱਚੀ ਮਿੰਟ 'ਤੇ ਫਿਰ ਮੈਨੂੰ ਫੋਨ ਆਇਆ। ਕਹਿੰਦੇ ਤੁਸੀਂ ਕੌਣ ਬੋਲਦੇ ਆ? ਮੈਂ ਕਿਹਾ ਨਹੀਂ, ਮੈਂ ਉਹਨਾਂ ਨੂੰ ਕਹਿੰਦੀ, ਮੈਂ ਕਿਹਾ ਤੁਸੀਂ ਫੋਨ ਕਾਹਤੇ ਬੰਦ ਕੀਤਾ ਆ ਸਾਹਿਬ ਸਵੇਰ ਜਦ ਮੈਂ ਕਦ ਦੀ ਫੋਨ ਲਾਉਂਦੀ ਆ। ਕਹਿੰਦੇ ਤੁਸੀਂ ਕੌਣ ਬੋਲਦੇ ਆ? ਮੈਂ ਕਿਹਾ ਤੁਸੀਂ ਕੌਣ ਬੋਲਦੇ ਆ? ਮੈਂ ਕਿਹਾ ਮੈਂ ਉਹਨਾਂ ਦੀ ਵਾਈਫ ਬੋਲਦੀ ਹਾਂ, ਇਹ ਫੋਨ ਤਾਂ ਮੈਂ ਕਿਹਾ ਮੇਰੇ ਮਤਲਬ ਮੇਰੇ ਹਸਬੈਂਡ ਦਾ ਆ। ਕਹਿੰਦੇ ਤੁਹਾਡਾ ਅੱਛਾ, ਤੁਹਾਡਾ ਹਸਬੈਂਡ ਤਾਂ ਫਿਰ ਇੱਥੇ ਮਰਿਆ ਪਿਆ ਆ। ਉਹਨੇ ਯਕਦਮ ਇੱਦਾਂ ਹੀ ਕਹਿ ਤਾ ਮੈਨੂੰ। ਮੈਨੂੰ ਸਰ ਫਿਰ ਕੁਛ ਨਾ ਪਤਾ ਲੱਗੇ, ਮੈਨੂੰ ਦਿਸਣੋਂ ਹਟ ਗਿਆ। ਫਿਰ ਮੈਂ ਉਹਨਾਂ ਨੇ ਇੱਕ ਗੱਲ ਕਹੀ ਸੀ, ਮੈਂ ਕਿਹਾ ਮੈਨੂੰ ਥਾਂ ਟਿਕਾਣਾ ਦੱਸ ਦਿਓ ਵੀ ਅਸੀਂ ਬਸ ਇੱਥੇ ਹਾਜ਼ਰ ਹੋਣ ਲੱਗ ਹਾਜ਼ਰ ਹੋ ਜਾਣਾ ਮਿੰਟ ਤੋਂ ਪਹਿਲਾਂ। ਕਹਿੰਦੇ ਚਲੋ ਠੀਕ ਆ। ਕਹਿੰਦੇ ਸਕ ਇੱਥੇ ਸਕਚੈਨ ਵਾਲੇ ਦੇ ਕੋਲ ਇੱਕ ਨਵਾਂ ਪੈਟਰੋਲ ਪੰਪ ਬਣਦਾ ਆ, ਵੀ ਉਹਦੇ ਕੋਲ ਇਹ ਡਿੱਗੇ ਪਏ ਆ। ਅਤੇ ਮੈਂ ਕਿਹਾ ਸਰ ਤੁਸੀਂ ਭਾਅ ਜੀ ਤੁਸੀਂ ਫੋਨ ਨਾ ਬੰਦ ਕਰਿਓ, ਵੀ ਤੁਹਾਡੇ ਫੋਨ ਰਾਹੀਂ ਅਸੀਂ ਇੱਥੇ ਤੱਕ ਪਹੁੰਚ ਸਕਦੇ ਹਾਂ। ਉਸ ਤੋਂ ਬਾਅਦ ਮੈਂ ਆਪਣੇ ਇਹਨਾਂ ਨੂੰ ਪੇਕਿਆਂ ਨੂੰ ਫੋਨ ਕਰਤਾ, ਆਪਣੇ ਨਣਦੋਈਆ ਸਾਹਿਬ ਨੂੰ ਫੋਨ ਕਰਤਾ। ਚਲੋ ਉਹ ਮਿੰਟ ਤੋਂ ਪਹਿਲਾਂ ਆ ਗਏ, ਉਹਨਾਂ ਨੇ ਆ ਕੇ ਛਾਣਬੀਣ ਕੀਤੀ, ਪਰ ਫੋਨ ਉਸੇ ਵੇਲੇ ਜਦੋਂ ਮੈਂ ਫਿਰ ਦੁਬਾਰਾ ਇਹਨਾਂ ਨੂੰ ਦੱਸ ਕੇ ਉਹਨਾਂ ਨੂੰ ਫੋਨ ਲਾਇਆ, ਫੋਨ ਫੇਰ ਸਵਿਚ ਹੀ ਆਫ ਹੀ ਆਈ ਜਾਂਦਾ ਸੀ। ਮੁੜ ਕੇ ਕੱਲ੍ਹ ਦਾ ਸਰ ਫੋਨ ਨਹੀਂ ਔਨ ਹੋਇਆ। ਸੋ ਉਹੀ ਇੱਕ ਮੈਨੂੰ ਪ੍ਰੋਬਲਮ।
ਭੈਣ ਜੀ, ਇਹ ਕੰਮ ਕਾਰ ਕੀ ਕਰਦੇ ਸੀਗੇ ਆਪਣੇ?
ਕੰਮ ਕਾਰ ਤਾਂ ਦਿਹਾੜੀ ਦੱਪਾ ਹੀ ਸਰ ਕਰਦੇ ਸੀਗੇ।
ਅਤੇ ਤੁਹਾਡੇ ਹਸਬੈਂਡ ਦਾ ਨਾਂ ਕੀ ਹੈ ਜੀ?
ਬੂਟਾ ਰਾਮ।
ਬੂਟਾ ਰਾਮ।
ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜੀ ਉਹਨਾਂ ਦੀ ਡੈਥ ਹੋਈ ਵੀ ਕੀ ਕਾਰਨ ਉਹ?
ਮੈਨੂੰ ਤਾਂ ਹੈ ਨਾ ਸਰ ਇਹੀ ਕਾਰਨ ਲੱਗਦਾ ਵੀ ਜਿਹੜੇ ਮੁੰਡੇ ਨੇ ਮੈਨੂੰ ਫੋਨ ਕੀਤਾ ਨਾ, ਜੇ ਤਾਂ ਉਹ ਸੱਚਾ ਸੀਗਾ ਤਾਂ ਉਹ ਫੋਨ ਨਾ ਬੰਦ ਕਰਦੇ। ਜਦ ਮੈਂ ਉਹਨਾਂ ਨੂੰ ਕਿਹਾ ਸੀ ਭਾਅ ਜੀ ਅਸੀਂ ਫੋਨ ਦੇ ਥਰੂ ਹੀ ਅਸੀਂ ਤੁਹਾਡੇ ਕੋਲ ਪਹੁੰਚ ਸਕਦੇ ਹਾਂ, ਤੁਸੀਂ ਫੋਨ ਨਾ ਬੰਦ ਕਰਿਓ।
ਉਸ ਉਸ ਵਿਅਕਤੀ ਦਾ ਨਾਮ ਵਗੈਰਾ ਕੁਛ ਪਤਾ?
ਨਹੀਂ, ਕੋਈ ਮੈਨੂੰ ਨਹੀਂ ਸਰ ਹੁਣ ਬਾਕੀ ਉਹਨਾਂ ਦਾ ਪਤਾ, ਬਾਕੀ ਸ਼ਾਇਦ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੂੰ ਪਤਾ ਹੋਊਗਾ।
ਉਧਰ ਹੋਰਨਾਂ ਰਿਸ਼ਤੇਦਾਰਾਂ ਤੇ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਤੇ ਸਾਡੇ ਪਿੰਡ ਦਾ ਨੌਜਵਾਨ ਬੂਟਾ ਰਾਮ ਆ, ਜਿਹਦੀ ਕੱਲ੍ਹ ਭੇਤਭਰੇ ਹਾਲਾਤਾਂ ਦੇ ਵਿੱਚ ਇਹ ਡੈੱਡ ਬੋਡੀ ਮਿਲੀ ਸੀ ਔਰ ਅਸੀਂ ਥਾਣੇ ਵੀ ਜਾਏ, ਮੇਰੀ ਐਸ ਐਚ ਓ ਸਾਹਿਬ ਨਾਲ ਵੀ ਗੱਲ ਹੋ ਗਈ ਆ ਅਤੇ ਲੱਗੇ ਹੋਏ ਨੇ ਐਸ ਐਚ ਓ ਸਾਹਿਬ ਵੀ ਬਹੁਤ ਵਧੀਆ ਲੱਗੇ ਹੋਏ ਨੇ, ਮੇਰੀ ਗੱਲ ਹੋਈ ਆ ਅਤੇ ਜਲਦੀ ਤੋਂ ਜਲਦੀ ਉਹ ਕਹਿੰਦੇ ਇਨਸਾਫ ਮਿਲੂਗਾ ਪਰਿਵਾਰ ਨੂੰ। ਅਸੀਂ ਇਨਸਾਫ ਦੀ ਗੁਹਾਰ ਲਾਈ ਸੀ ਉਹਨਾਂ ਨੂੰ।
ਅਤੇ ਸਰ, ਕੋਈ ਮਾਮਲਾ ਸਾਹਮਣੇ ਆਇਆ ਹੋਵੇ?
ਮਾਮਲਾ ਐਸ ਐਚ ਓ ਸਾਹਿਬ ਨੇ ਕਿਹਾ, ਹੁਣ ਅਸੀਂ ਬਿਆਨ ਦਵਾਵਾਂਗੇ ਗੁੜੀਆ ਆਪਣੀ ਦੇ ਅਤੇ ਦੇਖੋ ਜਿੱਦਾਂ ਪੁਲਿਸ ਕਰ।
ਨਹੀਂ ਸਰਪੰਚ ਸਾਹਿਬ, ਕੋਈ ਕਾਰਨ ਨਹੀਂ ਸਾਹਮਣੇ ਆਇਆ ਹਜੇ ਤੱਕ ਕੁਛ?
ਕਾਰਨ ਹਾਲੇ ਕੁਛ ਨਹੀਂ ਸਾਹਮਣੇ ਆਇਆ ਅਤੇ ਪੁਲਿਸ ਦੱਸ ਪੁਲਿਸ ਲੱਗੀ ਹੋਈ ਆ ਅਤੇ ਜਿੱਦਾਂ ਵੀ ਹੋਊਗਾ, ਜੋ ਵੀ ਹੋਊਗਾ, ਅਸੀਂ ਤਾਂ ਇਨਸਾਫ ਲੈਣਾ ਜੀ।
ਇਸ ਸੰਬੰਧੀ ਥਾਣਾ ਸਦਰ ਦੇ ਐਸਐਚਓ ਕਮਲਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਭੇਜ ਦਿੱਤਾ ਗਿਆ ਹੈ। ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਨੌਜਵਾਨ ਦੀ ਮੌਤ ਕਿਸ ਤਰ੍ਹਾਂ ਹੋਈ ਹੈ। ਉਨ੍ਹਾਂ ਕਿਹਾ ਕਿ ਪਰਿਵਾਰਕ ਮੈਂਬਰ ਜੋ ਵੀ ਬਿਆਨ ਦੇਣਗੇ, ਉਸ ਹਿਸਾਬ ਨਾਲ ਬਣਦੀ ਕਾਰਵਾਈ ਕੀਤੀ ਜਾਵੇਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇਸ ਤਰ੍ਹਾਂ ਸੀ, ਵੀ ਬੀਤੀ ਸ਼ਾਮ ਇੱਕ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਡੈੱਡ ਬੋਡੀ ਪਈ ਆ ਅ, ਪੈਟਰੋਲ ਪੰਪ ਦੀ ਬੈਕ ਸਾਈਡ 'ਤੇ ਬੇਆਬਾਦ ਜਗ੍ਹਾ ਦੇ ਉੱਤੇ। ਮੈਂ ਸਾਥੀਆਂ ਨਾਲ ਕੱਪ ਮੌਕੇ 'ਤੇ ਗਿਆ ਸੀਗਾ, ਜੋ ਇੱਕ ਲਾਸ਼ ਅ, ਮਿਲੀ ਆ ਜਿਹਦੇ ਮੂੰਹ ਵਿੱਚੋਂ ਖੂਨ ਸੀਗਾ, ਰੰਗ ਵੀ ਉਹਦਾ ਅ, ਨੀਲਾ ਜਿਹਾ ਮੂੰਹ ਹੋ ਚੁੱਕਾ ਸੀਗਾ। ਅਤੇ ਉਹ ਬੰਦੇ ਦਾ ਨਾਂ ਪਤਾ ਅਸੀਂ ਪਤਾ ਕੀਤਾ ਅਤੇ ਪਤਾ ਲੱਗਾ ਵੀ ਉਹ ਬੰਦੇ ਦਾ ਨਾਂ ਬੂਟਾ ਰਾਮ ਪੁੱਤਰ ਬਲਵੀਰ ਚੰਦ ਵਾਸੀ ਬੀੜ ਪੁਆਧ ਹੈ। ਅਤੇ ਇਹਦੇ ਬਾਰੇ ਉਹਦੇ ਵਾਰਸਾਂ ਨਾਲ ਕੰਟੈਕਟ ਕੀਤਾ ਆ, ਉਹ ਕਹਿੰਦੇ ਵੀ ਇਹ ਕੰਮ ਵਗੈਰਾ ਕਰਦਾ ਸੀਗਾ, ਕੰਮਕਾਰ ਮਿਹਨਤ ਮਜ਼ਦੂਰੀ ਦਾ ਕਰਦਾ ਸੀਗਾ, ਵੀ ਕੱਲ੍ਹ ਇਹ ਘਰੋਂ ਗਿਆ ਆ ਆਪਣੇ ਮੋਟਰਸਾਈਕਲ 'ਤੇ ਕੰਮਕਾਰ ਦੇ ਸੰਬੰਧ 'ਚ ਹੀ ਗਿਆ ਆ। ਫਿਰ ਉਹ ਤੋਂ ਬਾਅਦ ਇਹ ਕਿੱਥੇ ਕਿੱਥੇ ਗਿਆ, ਕੀ ਹੋਇਆ ਇਹਦੇ ਨਾਲ, ਇਹਦੇ ਬਾਰੇ ਉਹਨਾਂ ਨੂੰ ਕੋਈ ਐਡੀ ਜਾਣਕਾਰੀ ਨਹੀਂ ਗੀ। ਜਿਹੜੀ ਲਾਸ਼ ਅਸੀਂ ਬੀਤੀ ਰਾਤ ਡੈੱਡ ਹਾਊਸ ਵਿੱਚ ਰਖਾ ਦਿੱਤੀ ਸੀਗੀ ਅਤੇ ਹੁਣ ਇਸ ਦੀ ਗੰਭੀਰਤਾ ਨਾਲ ਸੀਨੀਅਰ ਅਫਸਰ ਪੜਤਾਲ ਕਰ ਰਹੇ ਆ ਵੀ ਇਹਦੇ ਮ- ਮੌਤ ਦਾ ਕੀ ਕਾਰਨ ਆ। ਇੱਕ ਤਾਂ ਪੋਸਟਮਾਰਟਮ ਕਰਾਇਆ ਜਾ ਰਿਹਾ ਆ ਅਤੇ ਬਾਕੀ ਇਹਦੀ ਗੰਭੀਰਤਾ ਨਾਲ ਜਾਣ ਪਛਾਣ ਜਾਣਕਾਰੀ ਹਾਸਲ ਕੀਤੀ ਜਾ ਰਹੀ ਆ। Thank you.
Sir ਸਾਰੇ ਇੱਕ ਪਰਿਵਾਰਿਕ ਮੈਂਬਰਾਂ ਦਾ ਆਰੋਪ ਆ ਕਿ ਕਹਿੰਦੇ ਕਿ ਮਤਲਬ ਕਿ ਇਹ ਮਤਲਬ ਕਿ ਸ਼ੱਕ ਜ਼ਾਹਰ ਕੀਤਾ ਉਹਨਾਂ ਨੇ।
ਉਹਨਾਂ ਸਰ ਸ਼ੱਕ ਜ਼ਾਹਿਰ ਕੀਤੀ ਆ ਵੀ।
ਜੋ ਵੀ ਸ਼ੱਕ ਜ਼ਾਹਰ ਕੀਤਾ ਆ, ਉਹਦੇ ਬਾਰੇ ਗਹਿਰਾਈ ਨਾਲ ਪੜਤਾਲ ਕੀਤੀ ਜਾਏਗੀ। ਉਹਨਾਂ ਨੇ ਕੋਈ ਕਿਹਾ ਵੀ ਸ਼ਾਇਦ ਹੋ ਸਕਦਾ ਕੋਈ ਇਹਦਾ ਦੋਸਤ ਜਾਂ ਕੋਈ ਹੋਰ ਜਾਣਕਾਰ ਵੀ ਇਹਦੀ ਮੌਤ ਦਾ ਕਾਰਨ ਹੋਵੇ, ਉਹਦੇ ਬਾਰੇ ਵੀ ਅਸੀਂ ਗਹਿਰਾਈ ਨਾਲ ਪੜਤਾਲ ਕਰ ਰਹੇ ਹਾਂ।